ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੋ ਗੱਬਣਾ ਬੜਾ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
7837967168 ਜੀ।
7839967168। ਤੇ ਆਪਾਂ ਦੋ ਗਾਵਾਂ ਦਿਖਾਵਾਂਗੇ, ਗੱਬਣਾ ਸੂਣ ਨੂੰ ਹਾਜ਼ਰ ਆ ਹਨਾ।
ਹਾਂਜੀ। ਹਾਂਜੀ ਹਾਂ।
ਤੇ ਪਹਿਲਾ ਨੰਬਰ ਬਾਈ ਜੀ ਆਪਾਂ ਬੈਠ ਡੱਬੀ ਦੇਖੀ ਜਾਂਦੇ, ਕਿਹੜਾ ਸੂਆ ਸੂ ਰਹੀ ਹੈ?
ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂ ਰਹੀ ਆ। ਤੇ ਇਹਦੇ ਆਪਾਂ ਸ਼ਾਂਤ ਸੁਭਾਅ ਦੀ ਗੱਲ ਕਰੀਏ, ਇੱਕ ਤਰ੍ਹਾਂ ਦੀ ਮੱਝ ਨਾਲ ਹੀ ਹੈ ਜਮਾ ਹਨਾ।
ਹਾਂਜੀ, ਮੱਝ ਵੀ ਇੰਨੀ ਠੰਡੀ ਨਹੀਂ ਹੁੰਦੀ ਜਿਵੇਂ ਕਹਿੰਦਾ ਹੁੰਦਾ, ਜਿੰਨੀ ਠੰਡੀ ਇਹ ਲੈ ਜਾਓ ਜੀ।
ਠੀਕ ਹੈ, ਕੱਢ ਜੂ ਇੱਕ ਦੋ ਕੁ ਦਿਨ ਹਜੇ। ਠੀਕ ਹੈ, ਦੋ ਕੁ ਦਿਨ ਹਜੇ ਕੱਢਦੀ ਆ। ਕਹਿੰਦਾ ਭਾਵ ਵੀ ਹਲੇ 80% ਹਵਾਨਾ ਬਣਿਆ, 20% ਇਹਨੇ ਹੋਰ ਖੋਲਣਾ ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਤੇ ਕੀ ਐਵਰੇਜ ਰਹੀ ਹੈ ਦੁੱਧ ਵਾਲੀ ਪਿਛਲੀ ਵਾਰ ਦੀ ਇਹਦੀ?
ਪਿਛਲੇ ਸੂਏ 24-25 ਕਿਲੋ ਦੁੱਧ ਦਿੱਤਾ ਜੀ।
24-25 ਕਿਲੋ। ਐਤਕੀ ਅੰਦਾਜ਼ਾ ਜੇ ਆਪਾਂ ਲਾ ਕੇ ਚੱਲੀਏ,
30 ਕਿਲੋ ਦੁੱਧ ਦੇਣਾ ਚਾਹੀਦਾ ਜੀ।
ਕਹਿੰਦਾ ਭਾਵੇਂ ਲੈਣ ਵਾਲਾ ਚਾਹੇ 25 ਮੰਨ ਕੇ ਲੈ ਲੇ, ਪਰ ਇਹ ਦਮ ਰੱਖਦੀ ਹੈ 30 ਦੇ ਨੇੜੇ ਜਾਣ ਵਾਲਾ ਹਨਾ।
25 ਮੰਨ ਕੇ ਲੈ ਲਓ। ਗਵਾਹੀ ਵੀ ਭਰਦਾ ਹਵਾਨਾ ਜੀ 30 ਕਿਲੋ ਦੀ।
ਤੇ ਬਾਕੀ ਥਣਾਂ ਦੀ ਗੱਲ ਕਰੀਏ, ਥਣ ਥਦਾਵਟ ਬੜਾ ਚੰਗਾ ਹਨਾ, ਠੰਡੀ ਸੀਲ ਬੜਾ ਹਨਾ।
ਹੈ ਵੀ ਗੁੱਲੇ ਵਾਲਾ ਲੱਗਾ, ਪੈਂਦੀ ਵੀ ਗੱਠਾ ਜਿਵੇਂ ਕਹਿੰਦਾ ਚਾਰੇ ਪਾਸੇ।
ਜਾਇਜ਼ ਗੱਲ। ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹੂਗਾ?
ਰੇਟ ਦਾ ਹੀ 75,000 ਰੁਪਏ।
ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਮਾਨਤਾਨ ਕਰਦੇ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਬੈਠ ਦੀ, ਤੇ ਜਿੰਦ ਜਾਨ ਵਾਲੀ ਰਾਜੀ ਸਮੀ ਬਲੀ ਵੀ ਦੂਜਾ ਸੂਆ ਸੂੰਦੀ ਪਈ ਆ। ਤੇ ਇੱਕ ਮਾੜਾ ਜਿਹਾ ਹੁੱਡਾ ਬੈਠਿਆ ਵਾ ਹਨਾ,
ਹਲਕਾ ਜਿਹਾ ਹੀ ਹੈ ਜੀ, ਕੋਈ ਬੜਾ ਨਹੀਂ ਐ, ਕੋਈ ਤੋਰ ਫੇਰ ਚ ਫਰਕ ਆ।
ਨਹੀਂ ਤਾਂ ਬੈਠ ਸੀਗੀ ਮੰਨ ਕੇ ਚੱਲ ਵੀ ਪੇਟੀ ਦੀ ਹਨਾ।
ਨਹੀਂ ਫਿਰ ਲੱਖ ਤੋਂ ਬਾਹਰ ਹੀ ਸੀ ਮੈਡਮ।
ਠੀਕ ਹੈ, ਸੋ ਆਹ ਚੀਜ਼ ਦੇਖ ਸਕਦੇ ਹੋ, ਜਿਹਨੂੰ ਆਪਾਂ ਮੰਨ ਕੇ ਚੱਲੋ ਵੀ ਹਲਕਾ ਜਿਹਾ ਹੈਗਾ ਵਿੱਚ ਹਨਾ। ਤੇ ਬਾਕੀ ਥਣ ਥਦੌੜ ਦੀ ਗੱਲ ਕਰੀਏ, ਲੇਵੇ ਦੀ ਬੜੀ ਖਬਰਦਾਰ ਹਨਾ,
ਜਿਵੇਂ ਮਰਜ਼ੀ ਬਹਿ ਜਾਓ ਜੀ, ਜਿਵੇਂ ਕਹਿੰਦਾ ਮੈਂ ਗਰਾਊਂਡ 'ਚ ਬਿਠਾ ਕੇ ਚੋਲਿਓ।
ਤੇ ਠੰਡੀ ਸੀਲ, ਤੇ ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ ਹਨਾ।
ਲੈ ਦੋ ਜਣੇ ਚੋਣੀ, ਦੋ ਜਣੇ ਬਹਿ ਕੇ ਸੀ ਜੀ।
ਸੋ ਆਹ ਦੇਖੋ, ਚਾਹੇ ਦੋ ਜਾਣੇ ਬੈਠੀ ਚੱਲੋ। ਠੀਕ ਹੈ, ਦੁੱਧ ਦੀ ਐਵਰੇਜ 30 ਕਿਲੋ ਵਾਲੀ, ਤੇ ਸਿੱਟੂ ਵੀ ਫੈਟ ਵਾਲਾ ਦੁੱਧ ਜਾਵਾ ਹਨਾ।
ਹਾਂਜੀ ਹਾਂ, ਬਾਕੀ ਥਾਣ ਬੜਾ ਗੁੱਲੇ ਵਾਲਾ ਲੱਗਿਆ ਹੋਇਆ।
ਬਾਕੀ ਠੀਕ ਹੈ, ਲੈ ਚੱਲ ਬਾਈ ਬੰਨ ਦੇ ਨੂੰ।
ਹਜੇ ਪੋਲੀ ਰੋਲੀ ਬਥੇਰੀ ਪਈ ਆ, ਐ ਨਹੀਂ ਹੈਗਾ ਵੀ।
ਝੂਠੀ ਥਣ ਨਹੀਂ ਆਉਂਦਾ ਬਾਈ, ਸਵਾਲ ਆਉਂਦਾ।
ਠੀਕ ਹੈ,
ਧਾਰਾਂ ਮਾਰ ਕੇ ਦਿਖਾਈਏ?
ਧਾਰਾਂ ਚੱਲ ਗੱਭਣ ਦੇ ਕਾਹਨੂੰ ਮਾਰਨੀ ਆ, ਮਾਰ ਦੇ ਇੱਕ ਧਾਰ ਮਾਰ ਦੇ।
ਕੋਈ ਨਾ, ਮਾਰ ਦਿੰਦਾ।
ਕਹਿੰਦੇ ਬਾ ਥੱਲੋਂ ਵੀ ਜਮਾ ਓਕੇ ਆ ਜਮਾ ਹਨਾ। ਬਸ ਠੀਕ ਆ ਵੀਰੇ, ਓਕੇ ਆ।
ਸਵਾਲ ਆਉਂਦਾ ਬਾਈ ਚੋਗੇ।
ਠੀਕ ਹੈ, ਜਦੋਂ ਹਾਜ਼ਰ ਹੋ ਗਈ ਗੱਲਾਂ ਕਰਾ ਦੂੰ ਜਮਾ ਬੈਠ ਹਨਾ, ਤੇ ਸਿੱਧੀ ਕਰਕੇ ਤੋਰ ਜਮਾ। ਤੇ 75 ਚੋਂ ਮਾਣ ਤਾਣ ਆਪਾਂ ਕਰ ਦਾਂਗੇ। ਦੁੱਧ ਦੀ ਐਵਰੇਜ ਮੰਨ ਕੇ ਚੱਲੀਏ ਵੀ 25 ਤੋਂ ਪਾਰ ਵਾਲੀ ਇਹ ਹੈਗੀ ਆ। ਸੋ ਲੇਵਾ ਦੇਖੋ ਨੇੜ ਤੋਂ, ਬਾਕੀ ਨਾੜਾਂ ਨੂੜਾਂ ਨਾਲ ਤਾਂ ਜਮਾ ਠੀਕ ਆ।
ਖਾਲੀ ਪਸ਼ੂ ਦੀ ਲੋੜ ਨੂੰ ਵੀਰੇ, ਤੁਸੀਂ ਆਪ ਦੇਖ ਲਓ।
ਕਿਆ ਬਾਤਾਂ ਜਮਾ ਗੁੰਦੀ ਪਈ ਆ ਹਨਾ ਚਾਰ ਸਪੇਰਿਓ, ਕਿਸੇ ਪਾਸਿਓਂ ਹੱਥ ਧਰਾਣੀ।
ਹਾਂਜੀ ਹਾਂ।
ਦੂਜਾ ਸੂਆ ਵਹਿੜ ਸੂਰੀ ਆ, ਵਜਨ ਵਜੂਦ ਵੀ ਬਹੁਤ ਜ਼ਿਆਦੇ ਆ, ਤੇ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦੇ ਆ। ਤੇ ਰੇਟ 75,000 ਆ, ਆਏ ਗਏ ਦਾ ਮਾਨਦਾਨ ਵੀਰ ਕਹਿੰਦੇ ਜ਼ਰੂਰ ਹੋਊਗਾ। ਸੋ ਲੇਵਾ ਦੇਖੋ ਥੱਲੇ ਤੋਂ ਪੂਰਾ ਸੋਹਣਾ ਸਾਫ ਸੁਥਰਾ, ਤੇ ਕੱਦ ਬੈੱਡ ਵਾਲੀ ਜਿੰਦ ਜਾਨ ਵਾਲੀ ਬੈੱਡ, ਰੇਟ ਸਿਰਫ 75,000। ਤੇ ਅੱਗੇ ਬਾਈ ਜੀ 2 ਨੰਬਰ ਤੇ ਬੈੜ ਆਪਾਂ ਦੇਖੀ ਜਾਂਦੇ ਆ, ਇਹ ਕਿਹ ਦਿਨ ਕੱਢਦੀ ਆ ਤੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਜੀ।
ਕੈ ਦਿਨ ਲੈ ਜੂਗੀ?
ਤਿਆਰ ਹੀ ਹੈ ਜੀ, ਬਸ ਇੱਕ ਦੋ ਦਿਨ ਲੈ ਜੂਗੀ ਜੀ।
ਇੱਕ ਦੋ ਦਿਨ ਲੈ ਜੂਗੀ, ਹਨਾ?
ਹਾਂਜੀ।
ਕੀ ਦੁੱਧ ਦੱਸਿਆ ਮਾਲਕਾਂ ਨੇ ਆਪਾਂ ਨੂੰ ਇਹਦਾ?
ਇਹਦਾ 27 ਕਿਲੋ, 26 ਕਿਲੋ ਦੁੱਧ ਦਿੱਤਾ ਹੋਇਆ ਜੀ।
25 ਤੋਂ ਪਾਰ ਚੱਲੀ ਵੀ ਆ, ਹਨਾ?
25 ਤੋਂ ਪਲੱਸ ਦੁੱਧ ਦਿੱਤਾ ਮਾਲਕ ਨੇ।
ਕਹਿੰਦਾ ਭਾਵ ਐਤਕੀ ਅੰਦਾਜ਼ਾ ਕਿੱਥੇ ਚੱਲ ਜੂ?
ਐਤਕੀ ਤਾਂ 30 ਤੋਂ ਪਲੱਸ ਚੱਲਣੀ ਚਾਹੀਦੀ ਹੈ ਜੀ।
ਧੋਰੀ ਬਾਹਰ ਨੂੰ ਲਿਆ ਇਹਨੂੰ ਬਾਹਰ ਕੱਢ ਕੇ। ਸੋ ਵੀਰੋ, ਕੱਦ ਕਾਠ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੀ ਆ ਪਈ ਹਨਾ, ਰਾਜੀ ਸਮੀ ਪਲੀ ਵੀ ਪੂਰੀ ਓਕੇ ਆ ਜਮਾ ਤੇ ਜਿੰਦ ਜਾਨ ਬਹੁਤ ਤੇ ਮੂੰਹ ਮੱਥਾ ਕਹਿੰਦਾ ਬਾ ਜਿੰਦ ਜਾਨ ਪੂਰੀ ਓਕੇ ਆ ਤੇ ਬਾਕੀ ਲੇਵਾ ਥਣਾਂ ਦੇ ਵਿੱਚ ਫੁੱਟ ਫੁੱਟ ਦੀ ਵਿੱਥੀ ਪਈ ਆ, ਹਨਾ? ਪੂਰੀ ਸਮੀ ਪਲੀ ਵੀ, ਕਿਸੇ ਪਾਸੇ ਹੱਥ ਧਰਾਣੀ। ਇਹਦਾ ਮੁੱਲ ਆਪਾਂ ਕੀ ਰੱਖਿਆ ਬਾਈ ਜੀ?
ਇਹ ਵੀ 75 ਦੀ ਦੇ ਦਿਆਂਗੇ।
ਸਿਰਫ ਕਹਿੰਦਾ ਵਾ ਜੇ ਕੋਈ ਜੋੜਾ ਲੈਂਦਾ, ਜੋੜੇ ਚੋਂ ਮਾਨਤਾਨ ਫਿਰ ਵਧੀਆ ਕਰ ਦਾਂਗੇ ਆਪਾਂ।
ਮਾਣ ਤਾਣ ਕਰਦੇ ਆ, ਮੰਨ ਕੇ ਚਲੋ।
ਲੈ ਚੱਲ ਅੰਦਰ ਨੂੰ। ਵੀ ਲੇਵਾ ਲੂਵਾ ਪੂਰਾ ਖਬਰਦਾਰ ਆ ਜਮਾ, ਹਨਾ?
ਹਾਂਜੀ ਹਾਂ।
ਵੀ ਦੋਨੇ ਬਹਿੜਾ ਮੰਨ ਕੇ ਚੱਲੇ ਆਪਾਂ 25 25 ਦੁੱਧ ਪਾਰ ਪਾਉਣ ਵਾਲੀਆਂ ਹੈਗੀਆਂ ਜਮਾ।
30 ਵਾਲਾ ਕੰਮ ਹੀ ਹੈ ਇਹਦਾ ਤਾਂ।
ਠੀਕ ਹੈ, ਵੀ 30 ਦੇ ਨੇੜੇ ਨੇ ਜਾ ਵੜਨਾ ਬੈਠ ਰਹੇ, ਹਨਾ?
ਜਮਾ 32 33 ਕਿਲੋ ਦੁੱਧ ਦਊਗਾ ਜੀ।
ਤੇ
ਵੀ ਰਾਜੀ ਸਮੀਆਂ ਬਣੀਆਂ ਤੇ ਫਿਰ ਰੇਟ ਵੀ ਜਮਾ ਚੀਜ਼ ਦੇ ਹਿਸਾਬ ਨਾਲ ਹੀ ਮੰਗਿਆ ਬੱਜੇ ਨੂੰ।
ਜੈ ਜੀ ਜੈਨੂ ਵਾਲਾ ਮੰਗਾ 75,000 ਚ, ਮੰਨ ਲਓ ਵੀ 25 ਤੋਂ ਪਲੱਸ ਵਾਲੀਆਂ ਗਾਈਆਂ ਲਈਏ ਨੇ ਆਪਾਂ।
ਜਾਇਜ਼ ਗੱਲ ਆ ਜਮਾ। ਤੇ ਰਾਜੀ ਸਮੀਆਂ ਬਣੀਆਂ, ਗੱਬਣਾ ਤੇ ਸੂਣ ਨੂੰ ਲਗਭਗ ਤਿਆਰੀ 'ਚ ਹਾਜ਼ਰ ਹੀ ਹੈ ਜਮਾ, ਹਨਾ?
ਹਾਂਜੀ ਹਾਂ। ਹਾਂਜੀ ਹਾਂਜੀ।
ਹੋ ਸਕਦਾ ਬਈ ਹੁਣ 6 ਵਜੇ ਆ, ਤੜਕੇ ਨੂੰ ਦੋਨੇ ਸੂ ਪੈਣਾ, ਨਹੀਂ ਇੱਕ ਅੱਧੀ ਦਾ ਸੂ।
ਠੀਕ ਹੈ, ਤੇ ਥਣ ਤੁਹਾਨੂੰ ਦੇਖੋ ਗੁੱਲੇ ਵਾਲਾ ਜਮਾ, ਕਿਆ ਬਾਤ ਆ। ਥਣ ਲੇਵੇ ਵਾਲੇ ਪੂਰੀਆਂ ਓਕੇ ਆ, ਸਾਫ ਸੁਥਰੇ ਰਾਜੀ ਸਮੀਆਂ ਬਣਿਆ। ਜੋੜਾ ਵਹਿੜਾ ਦਿਖਾਤਾ ਆਪਾਂ ਤੇ ਨੰਬਰ ਦੁਬਾਰੇ ਬੋਲ ਦੇ ਬਾਈ ਆਪਣਾ।
78 379 67 68।
ਉਹਨੂੰ ਇੱਕ ਵਾਰੀ ਫੇਰ ਦਿਖਾ ਦੇ ਆਪਾਂ, ਲੈ ਚੱਲ ਇਹਨੂੰ ਵੀ। ਸੋ ਦੋ ਗੱਬਣਾ ਵਹਿੜਾ ਮੁੱਲ ਵੀਡੀਓ ਦੇ ਵਿੱਚ ਆ 75 75,000, 25 25 ਕਿਲੋ ਤੋਂ ਬਾਹਰ ਹਵਾਨੇ ਦੱਸਦੇ ਇਹਨਾਂ ਦੇ ਦੁੱਧ ਪਾਉਣਗੀਆਂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।